ਅਧਰਾ ਅਮੋਬੀ ਪਾਰਟੀ ਦੇ ਸ਼੍ਰੀ ਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕਾਂਗ ਨੇ ਵਿਧਾਨ ਸਭਾ ਹਲਕਾ ਸ਼੍ਰੀ ਚਮਕੌਰ ਸਾਹਿਬ ਵਿਖੇ ਪਹੁੰਚੇ ਨੇ ਇਸ ਮੌਕੇ ਕਾਂਗ ਨੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ ਇਤੋਂ ਦੇ ਨਾਲ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਮੌਜੂਦ ਰਹੇ ਨੇ ਅਦਾਜੀ ਕਿ ਮਾਲਵਿੰਦਰ ਸਿੰਘ ਕਾਂਗ ਵੱਲੋਂ ਕਿਹਾ ਗਿਆ ਹੈ ਕਿ ਉਹ ਲੋਕਾਂ ਦਾ ਸ਼ੁਕਰੀਆ ਅਦਾ ਕਰਦੇ ਨੇ ਜਿਨ੍ਹਾਂ ਨੇ ਵੱਲੋਂ ਉਹਨਾਂ ਨੂੰ ਅੱਜ ਇਹ ਵਿਸ਼ਵਾਸ ਜਗਾਇਆ ਤੇ ਹਰ ਉਹਨਾਂ ਦੀ ਉਮੀਦ ਨੂੰ ਉਹ ਪੂਰਾ ਕਰਨਗੇ ਉਹਨੇ ਕਿਹਾ ਕਿ ਹਲਕੇ ਦੇ ਵਿਕਾਸ ਦੇ ਲਈ ਜਿਹੜੇ ਜਿਹੜੇ ਜ਼ਰੂਰੀ ਕਦਮ ਨੇ ਉਹਨਾਂ ਨੂੰ ਚੁੱਕਿਆ ਜਾਵੇਗਾ। ਅਕੋ ਅੱਜ ਛੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਬਾਬਾ ਜੀ ਸਿੰਘ ਬਾਬਾ ਜਾਰ ਸਿੰਘ ਜੀ ਜੀ ਸ਼ਹਾਦਤ ਪ੍ਰਾਪਤ ਕੀਤੀ ਉੱਥੇ ਨਤਮਸਤ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਕਿਰਪਾ ਕੀਤੀ ਆ ਗੁਰੂ ਸਾਹਿਬ ਦਾ ਕੋਟਾਨਪੁਰ ਅਨੁਵਾਾਰ ਸ਼ੁਕਰਾਨਾ ਕੀਤਾ ਹੈ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਹੈ ਵੀ ਜਿਹੜੀਆਂ ਵੋਟਰ ਸਹਿਬਾਨਾਂ ਨੇ ਸੰਗਤਾਂ ਨੇ ਉਮੀਦਾਂ ਲਾਈਆਂ ਇਸ ਪਵਿੱਤਰ ਧਰਤ ਤੋਂ ਸੇਵਾ ਤੋਂ ਉਮੀਦਾਂ ਤੇ ਖਰੇ ਉੱतरी ਗੁਰੂ ਸਾਹਿਬ ਆਪ ਜਿਹੜਾ ਸਹਾਈ ਹੋਣ ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ ਔਰ ਜਿਹੜੀ ਜ਼ਿੰਮੇਵਾਰੀ ਦਿੱਤੀ ਉਹ ਜ਼ਿੰਮੇਵਾਰੀ ਨੂੰ ਤੁੰਦੇਈ ਨਾਲ ਨਿਵਾਸ ਕੀਏ ਉਹਦੇ ਲਈ ਅੱਜ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਆਮ ਆਦਿਪਾਟੀ ਦੀ ਸਾਰੀ ਜਿਹੜੀ ਚੰਕੌਰ ਸਾਹਿਬ ਹਲਕੀ ਦੀ ਲੀਡਰਸ਼ਿਪ ਸਾਰੇ ਜਾਣਿਆ ਤੇ ਗੁਰੂ ਸਾਹਿਬ ਦੇ ਓਟਾਸ ਲੈਣ ਵਾਸਤੇ ਮੈਂ ਵਾਰ-ਵਾਰ ਇਹ ਜਿਹਾ ਕਹਿ ਰਿਹਾ ਸ਼੍ਰੀ ਨਾਨਕਪੁਰ ਸਾਹਿਬ ਤੋਂ ਪਿਛਲੇ 3 ਹਾਕਿਆਂ ਤੋਂ ਅਕਾਲੀ ਔਰ ਕਾਂਗਰਸੀ ਨੰਬਰ ਪਾਰਲਮੈਂਟ ਰਹੇ ਆ ਇਹ ਸਭ ਤੋਂ ਵੱਧ ਸਵਾਲ ਲੋਕਾਂ ਨੇ ਮੈਨੂੰ ਕੀਤਾ ਔਰ ਉਮੀਦਾਂ ਜਿਹੜੀਆਂ ਕੀਤੀਆਂ ਕਿ ਮੈਂਬਰ ਪਾਰਲਮੈਂਟ ਬਣਨ ਤੋਂ ਬਾਅਦ ਜਿਹੜਾ ਉਹ ਵਾਪਸ ਕਦੀ ਕੋਈ ਮੁੜਿਆ ਹੀ ਨਹੀਂ ਲੋਕਾਂ ਦੇ ਹੱਥੇ ਸਭ ਤੋਂ ਪਹਿਲਾਂ ਤੁਹ ਕ੍ਰੈਡੇਬਿਲਟੀ ਬਹਾਲ ਕਰਨੀ ਹੈ ਕਿਉਂਕਿ ਸਾਰਾ ਕੁਝ ਆ ਜਾਂਦਾ ਲੋਕਾਂ ਦੇ ਮਥਲੇ ਜਦੋਂ ਤੁਸੀਂ ਲੋਕਾਂ ਜਾਂ ਜਾਓਗੇ ਸੰਗਤ ਚ ਜਾਓਗੇ ਤੇ ਉਹਨਾਂ ਦੇ ਦੁੱਖ ਦਰਦ ਸ਼ਾਮਿਲ ਵੀ ਹੋਵੋਗੇ ਤੇ ਉੱਥੋਂ ਸੁਝਾਅ ਵੀ ਆਉਣਗੇ ਉਹ ਮਸਲਿਆਂ ਦੇ ਹੱਲ ਵੀ ਹੋਣਗੇ ਮਸਲੇ ਤੇ ਬਹੁਤ ਸਾਰੇ ਹੋ ਕਰਾਂਗੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਆਲਰੇਡੀ ਬੜੀ ਬਿਹਤਰ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਸਾਨੂੰ ਇਸ ਗੱਲ ਦਾ ਇਸ ਗੱਲ ਦੀ ਸਾਡੇ ਵਾਸਤੇ ਖੁਸ਼ੀ ਦੀ ਵੀ ਗੱਲ ਹੈ تسਲੀ ਦੀ ਵੀ ਗੱਲ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਦਾ ਆਸ਼ੀਰਵਾਦ ਵੀ ਰਹੂਗਾ ਔਰ ਅਸੀਂ ਬਿਹਤਰ ਤਰੀਕੇ ਨਾਲ ਕੇਂਦਰ ਔਰ ਸਟੇਟ ਮਿਲ ਕੇ ਜੀ ਨਾਨ ਪ੍ਰਸਾਦ ਨੂੰ ਕੰਮ ਕਰਾਂਗੇ ਸ਼ਰਮ ਅੱਤੇ ਹੁੰਦਾ ਨਮੋਸ਼ੀ ਕੋਈ ਨਹੀਂ ਹੁੰਦੀ ਗਲਤੀਆਂ ਦਾ ਜਿਹੜਾ ਆ ਉਹ ਸੁਧਾਰ ਕਰਾਂਗੇ ਇੱਥੇ ਕਮੀ ਪੇਸ਼ੀ ਰਹੂਗੀ ਔਰ ਕਮੀ ਪੇਸ਼ੀ ਦੂਰ ਕਰਾਂਗੇ ਲੋਕਾਂ ਦਾ ਫਤਵਾ ਸ਼ਰਮ ਅੱਤੇ ਆਪਣੇ ਕੋਈ ਨਹੀਂ ਆ ਵੀ ਉਹਨੇ ਵੋਟ ਸਾਰਿਆਂ ਨੇ ਸਾਨੂੰ ਵੋਟ ਪਾਈ ਆ ਸਾਰਿਆਂ ਨੇ ਸ਼ੇਰਵਾਦ